ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਜੀ ਦਾ ਖਾਸ ਰੂਪ ਸਤਸੰਗੀ ਜਨੋ, ਜਿੰਨੇ ਵੀ ਆਪਾਂ ਜਾਨਸ ਗਰੀਬ ਨਵਾਜ ਹਜ਼ੂਰੀ ਜੀ, ਗਰੀਬ ਨਵਾਜ ਦੀ ਹਜ਼ੂਰੀ ਅੰਦਰ ਬੈਠੇ ਆ, ਗੱਜ ਵੱਜ ਕੇ ਫਤਿਹ ਬੁਲਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ tara bole Punjabi channel ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਧਰਮਸ਼ਾਲਾ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਸਮਾਣਾ ਤੋਂ। ਇਹ ਧਰਮਸ਼ਾਲਾ ਗ੍ਰੀਨ ਟਾਊਨ ਸਮਾਣਾ ਵਿਖੇ ਬਣੀ ਹੋਈ ਹੈ ਔਰ ਅੱਜ ਮਹਾਰਾਜਾ ਜੱਸਾ ਸਿੰਘ ਜੀ ਦਾ ਤਿੰਨ ਸੌ ਦੋ ਸਾਲਾ ਜਨਮ ਦਿਹਾੜਾ ਸਮੂਹ ਸੰਗਤਾਂ ਵੱਲੋਂ ਬਹੁਤ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਇਸ ਸਮਾਗਮ ਵਿੱਚ ਉਚੇਚੇ ਤੌਰ ਤੇ ਧਾਰਮਿਕ ਦੀਵਾਨ ਸਜਾਏ ਗਏ ਔਰ ਧਾਰਮਿਕ ਦੀਵਾਨਾਂ ਦੇ ਵਿੱਚ ਪਹੁੰਚੇ ਹੋਏ ਹਨ। ਬਹੁਤ ਹੀ ਮਿੱਠੀ ਆਵਾਜ਼ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਨ ਵਾਸਤੇ ਬਾਬਾ ਰਣਜੋਤ ਸਿੰਘ ਜੀ ਗੁਰਦੁਆਰਾ ਜਿੱਤ ਸਾਹਿਬ ਵਾਲੇ ਗੁਰਬਾਣੀ ਨਾਲ ਜੋੜਿਆ ਔਰ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਜਿਹੜੀ ਕਿ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਗਾਈ।
ਸੱਚੇ ਪਾਤਸ਼ਾਹ ਨੇ ਤਰੁੱਠ ਕੇ ਸਾਨੂੰ ਤੁਹਾਨੂੰ ਸਾਧ ਸੰਗਤ ਕਰਨ ਦਾ ਸਮਾਂ ਬਖਸ਼ਿਆ। ਦੇਖੋ, ਹੁਣ ਪਤਾ ਤਾਂ ਕਈਆਂ ਨੂੰ ਲੱਗਿਆ ਹੋਣਾ ਵੀ ਵੀ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਨੇ, ਪਰ ਵੇਖੋ ਪਹੁੰਚਿਆ ਕੋਈ ਵਿਰਲਾ ਵਿਰਲਾ। ਜਿਹਨੂੰ ਰੱਬ ਨੇ ਪਹੁੰਚਾਇਆ ਉਹ ਹੀ ਆਇਆ, ਹਰੇਕ ਬੰਦਾ ਨਹੀਂ ਆ ਸਕਿਆ। ਕਿਉਂ? ਜਿਸ ਦਿਨ ਪਰਮੇਸ਼ਰ ਸਾਡੇ ਤੇ ਤਰੁੱਠਦਾ ਹੈ, ਵਾਹਿਗੁਰੂ ਚਾਹੁੰਦਾ ਹੈ ਵੀ ਮੈਂ ਅੱਜ ਇਹਨੂੰ ਕੁਛ ਦੇਵਾਂ, ਉਸ ਦਿਨ ਬੰਦੇ ਨੂੰ ਸਾਧ ਸੰਗਤ 'ਚ ਭੇਜਦਾ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ ਜੀ। ਮੈਂ ਲੜ ਫੜਿਆ ਹੈ ਤੇਰਾ, ਪਾਰ ਲਗਾਵੋ ਜੀ। ਜੀ ਮੈਂ ਲੜ ਫੜਿਆ ਹੈ ਤੇਰਾ, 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 ਉਹ ਲੜ ਫੜਿਆ ਹੈ ਤੇਰਾ, ਲੜ ਫੜਿਆ ਹੈ ਤੇਰਾ ਜੀ, ਲੜ ਫੜਿਆ ਹੈ ਤੇਰਾ, ਲੜ ਫੜਿਆ ਹੈ ਤੇਰਾ, ਉਹ ਲੜ ਫੜਿਆ ਹੈ ਤੇਰਾ ਜੀ, ਮੈਂ ਲੜ ਫੜਿਆ ਹੈ ਤੇਰਾ, ਉਹ ਲੜ ਫੜਿਆ ਹੈ ਤੇਰਾ ਜੀ, ਮੈਂ ਲੜ ਫੜਿਆ ਹੈ ਤੇਰਾ। ਮੈਨੂੰ ਪਾਰ ਲਗਾ ਦੋ ਜੀ, ਜੀ ਮੈਂ ਲੜ ਫੜਿਆ ਹੈ, ਪਾਰ ਲਗਾ ਦੋ ਜੀ, ਜੀ ਮੈਂ ਲੜ ਫੜਿਆ ਹੈ ਤੇਰਾ। ਮੈਨੂੰ ਪਾਰ ਲਗਾ ਦੋ ਜੀ, ਜੀ ਮੈਂ ਲੜ ਫੜਿਆ।
ਜਿਹੜੀ ਚੀਜ਼ ਤੈਨੂੰ ਭਰਮ ਪਾ ਰਹੀ ਉਹ ਮਾਇਆ ਹੀ ਹੈ। ਆਖੋ ਸਤਨਾਮ ਸ਼੍ਰੀ ਰੱਬ ਨਾਲੋਂ ਤੋੜਨੀ ਪਈ।
ਵਾਹਿਗੁਰੂ।
ਹੁਣ ਆਪਾਂ ਇੱਥੇ ਬੈਠੇ ਆ, ਮਨ ਜਿਹਦਾ ਤੇ ਟਿਕਿਆ ਉਹਦੇ ਤੇ ਸਮਝੋ ਮਾਇਆ ਦਾ ਹੁਣ ਜ਼ੋਰ ਨਹੀਂ ਹੈਗਾ, ਪਰ ਕਈਆਂ ਦੇ ਇੱਥੇ ਬਹਿ ਕੇ ਵੀ ਨਹੀਂ ਟਿਕਦਾ। ਆਖੋ ਸਤਨਾਮ ਸ਼੍ਰੀ ਕਿਉਂ?
ਵਾਹਿਗੁਰੂ।
ਇਹ ਮਨ ਨੇ ਆਪਣਾ ਕੰਮ ਕਰਨਾ ਵੀ ਤੈਨੂੰ ਨਰਕਾਂ ਤੱਕ ਛੱਡਣਾ ਚਾਹੁੰਦਾ ਹੈ ਮਨ, ਪਰ ਨਹੀਂ, ਗੁਰੂ ਦੀ ਮੱਤ ਲੈ ਕੇ ਰੱਬ ਨਾਲ ਜੁੜ ਜਾ। ਆ ਜੀਵਨ ਬੜਾ ਔਖਾ ਮਿਲਿਆ, ਤਰਲੇ ਕੀਤੇ ਨੇ। ਜਿੱਦਣ ਦੇਹ ਨਹੀਂ ਸੀ ਮਿਲੀ, ਜਿੱਦਣ ਜੋਤ ਭਟਕਦੀ ਫਿਰਦੀ ਸੀ ਨਾ, ਕਦੀ ਨਰਕਾਂ 'ਚ ਕਦੀ ਸਵਰਗਾਂ 'ਚ, ਇਸ ਜੋਤ ਨੇ ਤਰਲਾ ਕੀਤਾ ਰੱਬ ਦਾ, ਸੱਚਿਆ ਪਾਤਸ਼ਾਹ ਕਿਰਪਾ ਕਰੋ ਮੇਰੇ ਤੇ, ਮਹਾਰਾਜ ਮੈਂ ਸੱਚਖੰਡ ਆਉਣਾ ਚਾਹੁੰਦਾ ਤੇ ਮੇਰੇ ਤੇ ਮਿਹਰ ਕਰੋ, ਮੈਨੂੰ ਮਨੁੱਖਾ ਦੇਹ ਬਖਸ਼ ਦਿਓ। ਤੇ ਮਨੁੱਖਾ ਦੇਹ ਤਰਲਿਆਂ ਨਾਲ ਦਿੱਤੀ, ਪਰ ਜਦੋਂ ਲਿਵ ਸ਼ੁੱਧ ਲਿਵ ਸ਼ੁੱਧ ਕੀ ਲੱਗੀ ਤ੍ਰਿਸ਼ਨਾ ਮਾਇਆ ਅੰਮ੍ਰਿਤ ਵਰਤਾਇਆ। ਬਸ ਫਿਰ ਪੁੱਠਾ ਲਮਕਦਾ ਸੀ ਤੇ ਯਾਦ ਕਰਦਾ ਸੀ। ਬਸ ਜਿੱਦਣ ਦੁਨੀਆ ਦੇ ਵਿੱਚ ਆ ਗਿਆ, ਗਰਭ ਚੋਂ ਬਾਹਰ ਆਇਆ ਤੇ ਮਾਇਆ ਨੇ ਜ਼ੋਰ ਪਾ ਲਿਆ। ਹੁਣ ਇੱਥੇ ਇੱਥੇ ਆਪਾਂ ਵੇਖੋ ਮਾਇਆ ਦਾ ਮਤਲਬ ਕੀ ਹੈ? ਫਿਰ ਫਿਰ ਜਿਹੜਾ ਜੰਮਦਾ ਬੱਚਾ ਹੁੰਦਾ ਉਹਨੂੰ ਤੇ ਪੈਸੇ ਬਾਰੇ ਪਤਾ ਹੀ ਨਹੀਂ ਹੁੰਦਾ। ਜੋ ਦਿਸਦਾ ਹੈ, ਜੋ ਰੱਬ ਨਾਲੋਂ ਚੀਜ਼ ਤੋੜਦੀ ਉਹ ਮਾਇਆ ਹੈ। ਮਹਾਰਾਜ ਨੇ ਕਿਹਾ ਫਿਰ ਤੇਰੇ ਤੇ ਮਾਇਆ ਨੇ ਜ਼ੋਰ ਪਾ ਲਿਆ, ਤੂੰ ਭੁੱਲ ਗਿਆ। ਆ ਹੁਣ ਕੋਈ ਬਾਂਹ ਖੜੀ ਕਰਕੇ ਕਹਿ ਦੇ ਵੀ ਮੈਂ ਸੱਚਖੰਡ ਪਹੁੰਚ ਗਿਆ, ਮੈਂ ਮੈਂ ਸਮਾਧੀ ਲਾਣਾ ਤੇ ਮੈਂ ਸੱਚਖੰਡ ਪਹੁੰਚ ਜਾਣਾ, ਕਿਸੇ ਨੂੰ ਨਹੀਂ ਦਿਸਦਾ। ਸਾਨੂੰ ਭੁੱਲ ਚੁੱਕਿਆ ਹੈ ਵੀ ਜਾਣਾ ਹੈ, ਬਾਪ ਰਹਿੰਦਾ ਤੇਰੇ ਅੰਦਰ ਹੀ ਹੈ, ਬਸ ਤੂੰ ਲੱਭਦਾ ਲੱਭਦਾ ਤੂੰ ਸਾਥੀ ਲੱਭਦਾ, ਡਾਲਰਾਂ ਨੂੰ ਲੱਭਦਾ, ਮਾਇਆ ਨੂੰ ਲੱਭਦਾ, ਕੋਠੀਆਂ ਨੂੰ ਲੱਭਦਾ। ਇਹ ਮਾਇਆ ਪੈਸਾ ਨਹੀਂ ਮਾਇਆ, ਪੈਸਾ ਤੇ ਗੁਜ਼ਾਰਾ ਹੈ। ਜਿਉਂ ਤਿੱਖੀਆਂ ਦੋ ਤਲਵਾਰਾਂ ਦਾ ਇੱਕ ਮਿਆਨ ਸਮਾਉਣਾ ਔਖਾ ਏ।
ਤਿੱਖੀਆਂ ਦੋ ਤਲਵਾਰਾਂ ਦਾ ਇੱਕ ਮਿਆਨ ਸਮਾਉਣਾ ਔਖਾ ਏ। ਤਿੱਖੀਆਂ ਦੋ ਤਲਵਾਰਾਂ ਦਾ ਇੱਕ ਮਿਆਨ ਸਮਾਉਣਾ ਔਖਾ ਏ। ਦੋ ਤਿੱਖੀਆਂ ਦੋ ਤਲਵਾਰਾਂ ਦਾ ਮਿਆਨ ਸਮਾਉਣਾ ਔਖਾ ਏ। ਦੋ ਤਿੱਖੀਆਂ ਦੋ ਤਲਵਾਰਾਂ ਦਾ ਮਿਆਨ ਸਮਾਉਣਾ ਔਖਾ ਏ।
ਮੱਲ ਲੱਖਾਂ ਕੁਸ਼ਤੀ ਲੜ ਲੈਂਦੇ, ਮੱਲ ਲੱਖਾਂ ਕੁਸ਼ਤੀ ਲੜ ਲੈਂਦੇ, ਹੰਕਾਰ ਨੂੰ ਢਾਉਣਾ ਔਖਾ ਏ। ਮੱਲ ਲੱਖਾਂ ਕੁਸ਼ਤੀ ਲੜ ਲੈਂਦੇ।
ਕਮਾਉਣੀ ਔਖੀ, ਜਿਉਂ ਸਿੱਖੀ ਕਮਾਉਣੀ ਔਖੀ, ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ।
ਜਨ ਆਵਨ ਕਾਇ ਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਆਪ ਮੁਕਤ ਮੁਕਤ ਕਰੈ ਸੰਸਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਜਿਉਂਦੇ ਮਰ ਜਾਈਦੈ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦੈ, ਸਿੱਖੀ ਕਮਾਉਣੀ ਔਖੀ।
ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ।
ਜੀ ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ।
ਬਣਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨ ਛਾਡਾ ਖੇਤ ਦੇ ਮਹਾਵਾਕ ਅਨੁਸਾਰ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਦਾ ਪਵਿੱਤਰ ਜਨਮ ਦਿਹਾੜਾ, ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਮੂਹ ਸੰਗਤ ਦੇ ਸਹਿਯੋਗ ਨਾਲ ਬੜੇ ਪਿਆਰ, ਸਤਿਕਾਰ ਅਤੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਾਡੇ ਪ੍ਰਧਾਨ ਸਰਦਾਰ ਅੰਗਰੇਜ਼ ਸਿੰਘ ਜੀ ਠੇਕੇਦਾਰ ਅਤੇ ਉਹਨਾਂ ਦੀ ਟੀਮ ਬੜੀ ਹੁੰਮ ਹਮਾ ਕੇ ਸ਼ਰਧਾ ਭਾਵਨਾ ਦੇ ਨਾਲ ਜੋ ਜਿਸ ਤਰ੍ਹਾਂ ਪਹਿਲਾਂ ਸੇਵਾ ਕਰਦੇ ਹਨ, ਇਸ ਤਰ੍ਹਾਂ ਵੀ ਸੇਵਾ ਕਰ ਰਹੇ ਹਨ ਅਤੇ ਸੰਗਤਾਂ ਦੇ ਵਿੱਚ ਵੀ ਬੜਾ ਉਤਸ਼ਾਹ ਹੈ।
ਤੈਨੂੰ ਸਰਦਾਰੀਆਂ ਬਖਸ਼ਣੀਆਂ, ਮੰਗ ਕੀ ਮੰਗਦਾ, ਦੱਸ ਤੈਨੂੰ ਕੀ ਚਾਹੀਦਾ? ਮਹਾਰਾਜ ਨੂੰ ਹੱਥ ਜੋੜੇ, ਕਹਿੰਦੇ ਮਹਾਰਾਜ ਜੋ ਤੁਹਾਡੀ ਖੁਸ਼ੀ ਉਹ ਬਖਸ਼ੀਸ਼ ਕਰ ਦਿਓ। ਮਹਾਰਾਜ ਕਹਿੰਦੇ ਜਾ, ਤੇਰੇ ਘਰ ਆਉਣ ਵਾਲੀ ਸੰਤਾਨ ਇਹੋ ਜਿਹੀ ਹੋਏਗੀ, ਤੇਰੀ ਕੁੱਲ ਦੇ ਵਿੱਚ ਇਹੋ ਜਿਹਾ ਯੋਧਾ ਪੈਦਾ ਹੋਏਗਾ ਜਿਹਦਾ ਰਹਿੰਦੀ ਦੁਨੀਆ ਤੱਕ ਨਾਂ ਰਹੇਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜੱਸਾ ਸਿੰਘ ਰਾਮਗੜੀਆ ਜੀ ਕਲਗੀਧਰ ਪਾਤਸ਼ਾਹ ਦੇ ਵਰ ਦੇ ਨਾਲ ਵਰ ਦੇ ਨਾਲ ਪੈਦਾ ਹੋਏ ਨੇ, ਪ੍ਰਕਾਸ਼ ਹੋਇਆ। ਤੇ ਫਿਰ ਜਦੋਂ
ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦੇ ਜਨਮ ਦਿਨ ਮਨਾਉਣ ਦੀ ਖੁਸ਼ੀ ਦੇ ਵਿੱਚ ਸਾਰੀਆਂ ਸੰਗਤਾਂ ਇੱਥੇ ਹੁੰਮ ਹਮਾ ਕੇ ਪਹੁੰਚੀਆਂ ਹਨ।
ਇਹ ਜਦੋਂ ਇਹਨਾਂ ਦੇ ਦਾਦਾ ਜੀ ਨੇ ਕਈ ਥਾਂ ਤੇ ਕਲਗੀਧਰ ਪਾਤਸ਼ਾਹ ਨਾਲ ਜੰਗਾਂ ਦੇ ਵਿੱਚ ਭਾਗ ਲਿੱਤਾ, ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਵੀ ਸਾਹਿਬਜ਼ਾਦਿਆਂ ਦਾ ਜਦੋਂ ਬਦਲਾ ਲਿੱਤਾ ਹੈ ਜੱਸਾ ਸਿੰਘ ਰਾਮਗੜ੍ਹੀਏ ਦਾਦਾ ਜੀ ਨੇ, ਉਦੋਂ ਵੀ ਨਾਲ ਸਨ।
ਸਵੇਰੇ ਸਭ ਤੋਂ ਪਹਿਲਾਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਹੋਏ ਹਨ। ਉਸ ਤੋਂ ਉਪਰੰਤ ਬੀਬੀਆਂ ਨੇ ਕੀਰਤਨ ਕੀਤਾ ਹੈ। ਉਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਰਣਜੋਧ ਸਿੰਘ ਜੀ, ਜਿਨ੍ਹਾਂ ਨੇ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕੀਤਾ ਹੈ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ।
ਕਈ ਜੰਗਾਂ ਲੜੀਆਂ ਤੇ ਬਿਜਵਾੜੇ ਦੀ ਲੜਾਈ ਵਿਖੇ ਹਰਦਾਸ ਸਿੰਘ ਜੀ ਸ਼ਹੀਦ ਹੋ ਗਏ।
ਧੰਨਵਾਦ ਕਰਦੇ ਹਾਂ ਅਸੀਂ ਸਮੂਹ ਇਲਾਕਾ ਨਿਵਾਸੀ ਸੰਗਤ ਦਾ, ਜੋ ਸਾਨੂੰ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਹੁੰਮ ਹਮਾ ਕੇ ਸਾਡਾ ਸਹਿਯੋਗ ਕਰਦੀ ਹੈ।
ਹੁਣ ਜੱਸਾ ਸਿੰਘ ਰਾਮਗੜੀਆ ਜੀ ਦਾ ਇਹ ਪਿਤਾ ਦਾ ਨਾਮ ਹੈ ਭਗਵਾਨ ਸਿੰਘ। ਹੁਣ
ਪਰਮਾਤਮਾ ਇਸੇ ਤਰ੍ਹਾਂ ਹੀ ਸਾਡੀ ਸਮੂਹ ਰਾਮਗੜ੍ਹੀਆ ਬਰਾਦਰੀ ਦੇ ਵਿੱਚ ਪਿਆਰ ਬਣਾਈ ਰੱਖੇ ਤੇ ਅਸੀਂ ਇਸੇ ਤਰ੍ਹਾਂ ਹੀ ਸਾਡੇ ਮਹਾਨ ਸੂਰਬੀਰ ਯੋਧਿਆਂ ਦੀਆਂ ਯਾਦਾਂ ਮਨਾਉਂਦੇ ਰਹੀਏ।
ਸਭ ਤੋਂ ਵੱਡੇ ਨੇ ਜੱਸਾ ਸਿੰਘ ਜੀ ਤੇ ਘਰ ਪੰਜ ਪੁੱਤਰ ਹੋਏ ਨੇ ਭਗਵਾਨ ਸਿੰਘ ਦੇ। ਅੱਜ ਕੱਲ ਤਾਂ ਵੇਖੋ ਜੇ ਇੱਕ ਹੁਣ ਇੱਕ ਹਿਸਾਬ ਲਾਓ ਵੀ ਦੋ ਮੀਆਂ ਬੀਬੀ ਇੱਕ ਬੱਚਾ ਪੈਦਾ ਕਰ ਰਹੇ ਨੇ ਤੇ ਲੱਖ ਤੋਂ ਗਿਣਤੀ ਪੰਜਾਹ ਹਜ਼ਾਰ ਰਹਿ ਗਈ, ਪੰਜਾਹ ਹਜ਼ਾਰ ਤੋਂ ਪੱਚੀ ਹਜ਼ਾਰ ਰਹਿ ਜਾਣੀ ਹੈ, ਕੈਨੇਡਾ ਖਤਮ ਹੋ ਜਾਏਗਾ ਕੰਮ।
ਜੱਸਾ ਸਿੰਘ ਰਾਮਗੜ੍ਹੀਏ ਦਾ ਜਨਮ ਪੰਜ ਮਈ ਸਤਾਰਾਂ ਸੌ ਤੇਈ ਈਸਵੀ ਨੂੰ ਈਚੋਗਿਲ ਨਾਮੀ ਸਥਾਨ ਤੇ ਹੋਇਆ। ਇਹਨਾਂ ਦੇ ਪਿਤਾ ਦਾ ਨਾਂ ਭਗਵਾਨ ਸਿੰਘ ਸੀ ਅਤੇ ਇਹਨਾਂ ਦੇ ਜੋ ਦਾਦਾ ਜੀ ਸਨ ਹਰਦਾਸ ਜੀ, ਉਹਨਾਂ ਨੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਕੋਲੋਂ ਅੰਮ੍ਰਿਤ ਛਕਿਆ ਸੀ ਉਹਦੀ ਕਿਰਪਾ ਦੇ
ਨਹੀਂ ਗੁਰਮੁਖੋ, ਜਿੰਨੇ ਪੈਦਾ ਕੀਤਾ ਨਾ ਉਹ ਰੋਟੀ ਵੀ ਦੇਵੇਗਾ। ਆਖੋ ਸਤਿਨਾਮ ਸ੍ਰੀ
ਜੇ ਪੈਦਾਵਾਰ ਵੱਧ ਹੋਏਗੀ ਤਾਂ ਹੀ ਸਿੱਖਾਂ ਦੀ ਪਾਪੂਲੇਸ਼ਨ ਵਧੇਗੀ।
ਸਦਕਾ ਹੀ ਮਹਾਰਾਜ ਜੱਸਾ ਸਿੰਘ ਰਾਮਗੜ੍ਹੀਆ ਚੜ੍ਹਦੀ ਕਲਾ ਵਿੱਚ ਰਹੇ। ਇਹ ਪੰਜ ਭਰਾ ਸਨ, ਜੱਸਾ ਸਿੰਘ, ਜੈ ਸਿੰਘ, ਖੁਸ਼ਹਾਲ ਸਿੰਘ ਅਤੇ ਮਾਲੀ ਸਿੰਘ।
ਅੱਜ ਅੱਜ ਤੋਂ ਵੀਹ ਤੀਹ ਸਾਲ ਬਾਅਦ ਪਤਾ ਲੱਗੇਗਾ। ਆ ਜਦੋਂ ਸਾਡੇ ਬਜ਼ੁਰਗ ਜਾਣਾ ਸਭ ਨਹੀਂ ਹੈ, ਬਜ਼ੁਰਗਾਂ ਨੇ ਜਦੋਂ ਚੜ੍ਹਾਈ ਕਰ ਦਿੱਤਾ ਨਾ, ਬੱਚੇ ਬਾਹਰ ਗਏ ਹੋਏ ਨੇ, ਘਰਾਂ ਦੇ ਘਰ ਖਾਲੀ ਹੋ ਜਾਣੇ ਆ।
ਇਹਨਾਂ ਦਾ ਇਤਿਹਾਸ, ਇਹ ਬਹੁਤ ਸੂਰਬੀਰ ਯੋਧੇ ਹੋਏ ਹਨ। ਇਹਨਾਂ ਨੇ ਮੁਗਲਾਂ ਦੇ ਮੂੰਹ ਤਰੋੜ ਜਵਾਬ ਦਿੱਤੇ ਹਨ ਅਤੇ ਅਠਾਰ੍ਹਵੀਂ ਸਦੀ ਦੇ ਮਹਾਨ ਸੂਰਬੀਰ ਯੋਧੇ ਹੋਏ ਹਨ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ।
ਸਾਡਾ ਜਿੱਥੇ ਸਥਾਨ ਹੈ ਉੱਥੇ ਨਾਲ ਸਾਰੇ ਦੇ ਸਾਰੇ ਡੇਰੇ ਖਾਲੀ ਨੇ, ਬੱਚੇ ਬਾਹਰ ਗਏ ਨੇ, ਬਜ਼ੁਰਗ ਬਜ਼ੁਰਗ ਨੇ।
ਧੰਨਵਾਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਬਜ਼ੁਰਗ, ਮੈਂ ਕਿਹਾ ਮਾਤਾ ਜੀ ਰੋਂਦੇ ਕਾਹਤੋਂ? ਕਹਿੰਦੇ ਮੇਰੀ ਧੀ ਕਹਿੰਦੀ ਬਾਹਰ ਰਹਿੰਦੀ ਕੈਨੇਡਾ, ਉਹ ਕਹਿੰਦੀ ਏ ਵੀ ਪਾਪਾ, ਆਪਣੇ ਪਿਓ ਨੂੰ ਕਹਿੰਦੀ ਏ ਵੀ ਮੈਨੂੰ ਕਲੀਨ ਸ਼ੇਵ ਮੁੰਡਾ ਚਾਹੀਦਾ ਵਿਆਹ ਕਰਨ ਵਾਸਤੇ, ਮੈਂ ਦਾੜੀ ਵਾਲੇ ਨਾਲ ਵਿਆਹ।
ਮਹਾਰਾਜ ਜੱਸਾ ਸਿੰਘ ਰਾਮਗੜ੍ਹੀਆ ਦਾ ਜਨਮ ਦਿਨ ਮਨਾਉਂਦੇ ਹੋਏ ਸ਼ਹਿਰ ਨਿਵਾਸੀਆਂ ਦਾ ਇੱਥੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।